Punjabi Cook Spot ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਕੜੀ ਪਕੌੜਾ ਦੀ ਰੈਸਪੀ। ਕੜੀ ਪਕੌੜਾ ਦੇਖ ਕੇ ਹੀ ਸਭ ਦੇ ਮੂੰਹ ਵਿੱਚੋਂ ਪਾਣੀ ਆਉਣ ਲੱਗ ਜਾਂਦਾ ਹੈ ਤੇ ਇਸ ਨੂੰ ਮੈਂ ਤੁਹਾਨੂੰ ਆਪਣੇ ਸਟਾਈਲ ਨਾਲ ਬਣਾਉਣਾ ਦੱਸਾਂਗੀ ਕਿ ਕਿਵੇਂ ਮੈਂ ਕੜੀ ਪਕੌੜਾ ਰੈਸਪੀ ਘਰ ਵਿੱਚ ਬਣਾਉਂਦੀ ਹਾਂ। ਤੇ ਜ਼ਿਆਦਾ ਦੇਰ ਨਾ ਕਰਦੇ ਹੋਏ ਆਪਾਂ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਪਕੌੜਿਆਂ ਲਈ ਬੈਟਰ ਤਿਆਰ ਕਰ ਰਹੀ ਹਾਂ ਤੇ ਇੱਕ ਕੱਪ ਮੈਂ ਇੱਥੇ ਬੇਸਨ ਲੈ ਲਿਆ ਹੈ ਤੇ ਇੱਕ ਚਮਚ ਧਨੀਆ ਨੂੰ ਮੈਂ ਦਰਦਰਾ ਕੁੱਟ ਕੇ ਲੈ ਲਿਆ ਹੈ ਤੇ ਇੱਕ ਚਮਚ ਹੀ ਮੈਂ ਇੱਥੇ ਅਜਵਾਇਣ ਨੂੰ ਕ੍ਰਸ਼ ਕਰਕੇ ਲੈ ਰਹੀ ਹਾਂ। ਕ੍ਰਸ਼ ਕਰਨ ਨਾਲ ਅਜਵਾਇਣ ਦਾ ਫਲੇਵਰ ਬਹੁਤ ਵਧੀਆ ਆਉਂਦਾ ਹੈ। ਇਸ ਨਾਲ ਸਾਡੇ ਪਕੌੜੇ ਬਹੁਤ ਹੀ ਵਧੀਆ ਬਣਨਗੇ ਤੇ ਅਜਵਾਇਣ ਵੈਸੇ ਵੀ ਹਾਜ਼ਮੇ ਲਈ ਬਹੁਤ ਵਧੀਆ ਹੁੰਦੀ ਹੈ। ਇਸ ਤੋਂ ਬਾਅਦ ਆਪਾਂ ਹੁਣ ਅੱਧਾ ਚਮਚ ਨਮਕ ਦਾ ਲੈ ਲੈਣਾ ਹੈ ਤੇ ਅੱਧਾ ਚਮਚ ਹੀ ਮੈਂ ਇੱਥੇ ਮਿਰਚ ਦਾ ਲੈ ਰਹੀ ਹਾਂ। ਤੁਸੀਂ ਆਪਣੇ ਸਵਾਦ ਅਨੁਸਾਰ ਮਸਾਲਿਆਂ ਦਾ ਯੂਜ਼ ਕਰ ਲੈਣਾ ਹੈ ਤੇ ਥੋੜ੍ਹੀ ਜਿਹੀ ਆਪਾਂ ਇੱਥੇ ਹਲਦੀ ਵੀ ਐਡ ਕਰ ਦੇਣੀ ਹੈ। ਤੇ ਹੁਣ ਮੈਂ ਚਮਚ ਦਾ ਚੌਥਾ ਹਿੱਸਾ ਬੇਕਿੰਗ ਪਾਊਡਰ ਵੀ ਲੈ ਲਿਆ ਹੈ ਤੇ ਆਪਾਂ ਇਹਨਾਂ ਚੀਜ਼ਾਂ ਨੂੰ ਸਾਰੇ ਮਿਕਸ ਕਰ ਲੈਣੇ ਹੈ। ਤੁਸੀਂ ਬੇਕਿੰਗ ਪਾਊਡਰ ਦੀ ਜਗ੍ਹਾ ਬੇਕਿੰਗ ਸੋਡਾ ਵੀ ਲੈ ਸਕਦੇ ਹੋ। ਤੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਕਰਕੇ ਬੈਟਰ ਨੂੰ ਘੋਲਣਾ ਹੈ। ਇਸ ਨੂੰ ਆਪਾਂ ਇੱਕੋ ਹੀ ਡਾਇਰੈਕਸ਼ਨ ਵਿੱਚ ਘੋਲਾਂਗੇ ਤਾਂ ਕਿ ਸਾਡਾ ਬੈਟਰ ਫਲੱਫੀ ਤਿਆਰ ਹੋਵੇ ਤੇ ਸਾਡੇ ਪਕੌੜੇ ਫੁੱਲੇ ਫੁੱਲੇ ਬਣਨ। ਆਪਾਂ ਇਸ ਨੂੰ ਬੈਟਰ ਨੂੰ ਇੱਕ ਮਿੰਟ ਤੱਕ ਲਗਾਤਾਰ ਹਿਲਾਉਂਦੇ ਰਹਿਣਾ ਹੈ। ਤੁਸੀਂ ਕੰਸਿਸਟੈਂਸੀ ਦੇਖ ਸਕਦੇ ਹੋ। ਤੇ ਹੁਣ ਸਾਡਾ ਬੈਟਰ ਬਿਲਕੁਲ ਤਿਆਰ ਹੈ ਤੇ ਆਪਾਂ ਇਹਨੂੰ ਰੈਸਟ ਲਈ ਰੱਖ ਦਿੰਦੇ ਹਾਂ। ਹੁਣ ਆਪਾਂ ਕੜੀ ਦੇ ਬੈਟਰ ਦੀ ਵੀ ਤਿਆਰੀ ਕਰ ਲੈਂਦੇ ਹਾਂ। ਇੱਕ ਮੈਂ ਬਾਉਲ ਇੱਥੇ ਦਹੀਂ ਦਾ ਲਿੱਤਾ ਹੈ। ਇਸ ਨੂੰ ਆਪਾਂ ਹੁਣ ਮੈਸ਼ ਕਰ ਲੈਂਦੇ ਹਾਂ ਚੰਗੀ ਤਰ੍ਹਾਂ। ਤੁਸੀਂ ਇਸ ਦੀ ਜਗ੍ਹਾ ਤੇ ਲੱਸੀ ਵੀ ਲੈ ਸਕਦੇ ਹੋ। ਲਗਭਗ ਪੰਜ ਸੌ ਗ੍ਰਾਮ ਜਿੰਨੀ ਇਹ ਦਹੀਂ ਹੈ। ਇਸ ਨੂੰ ਹੁਣ ਮੈਂ ਮੈਸ਼ ਕਰਕੇ ਇੱਕ ਵੱਡੇ ਬਰਤਨ ਵਿੱਚ ਟ੍ਰਾਂਸਫਰ ਕਰ ਰਹੀ ਹਾਂ। ਤੇ ਦਹੀਂ ਜੋ ਲੱਗੀ ਹੋਈ ਸੀ ਡੋਂਗੇ ਵਿੱਚ, ਤੇ ਆਪਾਂ ਉਸ ਵਿੱਚ ਪਾਣੀ ਪਾ ਕੇ ਵੀ ਉਸ ਨੂੰ ਪਾ ਲੈਣਾ ਹੈ। ਤੇ ਇਸ ਦੇ ਵਿੱਚ ਹੁਣ ਮੈਂ ਅੱਧਾ ਕੱਪ ਬੇਸਨ ਦਾ ਐਡ ਕਰ ਰਹੀ ਹਾਂ ਤੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸਾਨੂੰ ਬੇਸਨ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਕੋਈ ਵੀ ਗੁਠਲੀ ਨਾ ਰਵੇ। ਮੈਂ ਇੱਥੇ ਬੇਸਨ ਨੂੰ ਛਾਣ ਕੇ ਲਿੱਤਾ ਸੀ, ਚਾਹੇ ਉਹ ਪਕੌੜਿਆਂ ਦਾ ਬੇਸਨ ਲਿੱਤਾ ਹੈ ਜਾਂ ਮੈਂ ਇੱਥੇ ਕੜੀ ਵਾਸਤੇ ਬੇਸਨ ਲੈ ਰਹੀ ਹਾਂ, ਤਾਂ ਮੈਂ ਸਾਰੇ ਬੇਸਨ ਨੂੰ ਇੱਕ ਵਾਰੀ ਛਾਣ ਲਿੱਤਾ ਸੀ। ਬੇਸਨ ਛਾਣਨ ਨਾਲ ਕੋਈ ਵੀ ਗੁਠਲੀ ਨਹੀਂ ਰਹਿੰਦੀ ਸਾਡੀ।
ਇੱਕ ਲੀਟਰ ਪਾਣੀ ਐਡ ਕਰਨ ਤੋਂ ਬਾਅਦ ਮੈਂ ਇੱਥੇ ਤੜਕੇ ਤਿਆਰੀ ਕਰ ਲਈ ਹੈ। ਅਦਰਕ, ਲਸਣ ਤੇ ਹਰੀ ਮਿਰਚ ਦਾ ਪੇਸਟ ਲੈ ਲਿਆ ਹੈ ਤੇ ਇੱਕ ਲੰਬੇ ਸਾਈਜ਼ ਦਾ ਮੈਂ ਪਿਆਜ਼ ਕੱਟ ਲਿਆ ਹੈ।
ਤੇ ਇੱਕ ਪਿਆਜ਼ ਨੂੰ ਮੈਂ ਬਰੀਕ ਕੱਟ ਲਿਆ ਹੈ। ਖੜੇ ਮਸਾਲਿਆਂ ਵਿੱਚ ਅੱਧਾ ਚਮਚ ਮੇਥੀ ਦਾਣਾ, ਇੱਕ ਚਮਚ ਜੀਰੇ ਦਾ, ਥੋੜ੍ਹੀ ਜਿਹੀ ਹਿੰਗ ਤੇ ਇੱਥੇ ਮੈਂ ਕੜੀ ਪੱਤੇ ਨੂੰ ਸੁਕਾ ਕੇ ਉਸ ਦਾ ਪਾਊਡਰ ਲੈ ਲਿਆ ਹੈ। ਤੇ ਹੁਣ ਆਪਾਂ ਕੜੀ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਮੈਂ ਇੱਕ ਵੱਡਾ ਚਮਚ ਕੜਾਹੀ ਵਿੱਚ ਤੇਲ ਦਾ ਪਾ ਲਿਆ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਤੇ ਇਸ ਤੋਂ ਬਾਅਦ ਆਪਾਂ ਹੁਣ ਮਸਾਲਿਆਂ ਨੂੰ ਐਡ ਕਰ ਲੈਂਦੇ ਹਾਂ। ਇੱਥੇ ਮੈਂ ਸਾਰੇ ਖੜੇ ਮਸਾਲੇ ਲੈ ਲਏ ਹਨ ਤੇ ਉਹਨਾਂ ਨੂੰ ਮੈਂ ਐਡ ਕਰ ਰਹੀ ਹਾਂ। ਤੁਹਾਡੇ ਕੋਲ ਫਰੈਸ਼ ਕੜੀ ਪੱਤਾ ਹੈ ਤਾਂ ਤੁਸੀਂ ਫਰੈਸ਼ ਕੜੀ ਪੱਤੇ ਨੂੰ ਵੀ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਕੜੀ ਪੱਤੇ ਨੂੰ ਸੁਕਾ ਕੇ ਉਸਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਹੈ। ਮਸਾਲੇ ਹੁਣ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਹਨ, ਇਹਨਾਂ ਵਿੱਚੋਂ ਖੁਸ਼ਬੂ ਆਉਣੀ ਹੁਣ ਸ਼ੁਰੂ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਆਪਾਂ ਲਸਣ, ਅਦਰਕ ਤੇ ਹਰੀ ਮਿਰਚ ਦਾ ਕੁੱਟੇ ਹੋਏ ਪੇਸਟ ਨੂੰ ਪਾ ਦੇਵਾਂਗੇ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਣਾ ਹੈ ਤਾਂ ਕਿ ਇਹਨਾਂ ਦਾ ਕੱਚਾਪਨ ਨਿਕਲ ਜਾਵੇ। ਇਸ ਤੋਂ ਬਾਅਦ ਹੁਣ ਆਪਾਂ ਪਿਆਜ਼ਾਂ ਨੂੰ ਐਡ ਕਰ ਦੇਣਾ ਹੈ। ਸਭ ਤੋਂ ਪਹਿਲਾਂ ਮੈਂ ਬਰੀਕ ਕੱਟੇ ਹੋਏ ਪਿਆਜ਼ਾਂ ਨੂੰ ਐਡ ਕਰਾਂਗੀ ਤੇ ਇਹਨੂੰ ਆਪਾਂ ਹੁਣ ਗੋਲਡਨ ਬਰਾਊਨ ਹੋਣ ਤੱਕ ਪਕਾਉਣਾ ਹੈ।
ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਲੈਂਦੇ ਹਾਂ। ਤੇ ਹੁਣ ਸਾਡੇ ਪਿਆਜ਼ ਹੁਣ ਗੋਲਡਨ ਬਰਾਊਨ ਹੋ ਚੁੱਕੇ ਹਨ। ਇਸ ਤੋਂ ਬਾਅਦ ਆਪਾਂ ਲੈਂਥ ਵਾਈਜ਼ ਕੱਟੇ ਹੋਏ ਪਿਆਜ਼ਾਂ ਨੂੰ ਐਡ ਕਰ ਦੇਣਾ ਹੈ। ਲੈਂਥ ਵਾਈਜ਼ ਕੱਟੇ ਹੋਏ ਪਿਆਜ਼ਾਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਸਿਰਫ ਇਹਨਾਂ ਨੂੰ ਸੌਫਟ ਹੋਣ ਤੱਕ ਹੀ ਪਕਾਉਣਾ ਹੈ। ਇਹਨਾਂ ਨੂੰ ਵੀ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਇਸ ਤੋਂ ਬਾਅਦ ਹੁਣ ਆਪਾਂ ਮਸਾਲੇ ਐਡ ਕਰਾਂਗੇ। ਅਸੀਂ ਮਸਾਲੇ ਧਿਆਨ ਨਾਲ ਐਡ ਕਰਨੇ ਹਨ, ਕਿਉਂਕਿ ਆਪਾਂ ਕੜੀ ਦੇ ਬੈਟਰ ਵਿੱਚ ਵੀ ਅਲੱਗ ਮਸਾਲੇ ਪਾਏ ਹੋਏ ਹਨ। ਆਪਾਂ ਇਸ ਤੜਕੇ ਦੇ ਹਿਸਾਬ ਨਾਲ ਹੀ ਮਸਾਲਿਆਂ ਨੂੰ ਪਾਉਣਾ ਹੈ। ਇੱਥੇ ਮੈਂ ਅੱਧਾ ਚਮਚ ਨਮਕ ਦਾ ਐਡ ਕਰ ਰਹੀ ਹਾਂ, ਤੁਸੀਂ ਆਪਣੇ ਸਵਾਦ ਅਨੁਸਾਰ ਨਮਕ ਐਡ ਕਰ ਲੈਣਾ ਹੈ। ਤੇ ਅੱਧੀ ਚਮਚ ਹੀ ਮੈਂ ਲਾਲ ਮਿਰਚ ਪਾਊਡਰ ਦਾ ਵੀ ਐਡ ਕਰ ਰਹੀ ਹਾਂ। ਅੱਧਾ ਚਮਚ ਮੈਂ ਹਲਦੀ ਦਾ ਐਡ ਕੀਤਾ ਹੈ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅੱਧਾ ਚਮਚ ਮੈਂ ਹੁਣ ਸੁੱਕੇ ਧਨੀਆ ਦਾ ਵੀ ਐਡ ਕਰਕੇ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਸਾਲੇ ਪਕਾਉਂਦੇ ਪਕਾਉਂਦੇ ਮੈਂ ਤੁਹਾਨੂੰ ਇੱਥੇ ਰਿਮਾਈਂਡ ਕਰਾਉਣਾ ਚਾਹਾਂਗੀ, ਜੇਕਰ ਤੁਹਾਨੂੰ ਮੇਰੀ ਰੈਸਪੀਜ਼ ਦੇਖਣਾ ਪਸੰਦ ਹੈ ਤਾਂ ਤੁਸੀਂ ਮੇਰੇ ਚੈਨਲ Punjabi Cook Spot ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ। ਤੇ ਤੁਸੀਂ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰੋ। ਹੁਣ ਆਪਾਂ ਕੜੀ ਦੇ ਬੈਟਰ ਨੂੰ ਇਸ ਮਸਾਲੇ ਵਿੱਚ ਐਡ ਕਰ ਦਿੰਦੇ ਹਾਂ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਤੇ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੀ ਰਹਿਣਾ ਹੈ ਤਾਂ ਕਿ ਸਾਡੀ ਕੜੀ ਫਟ ਨਾ ਜਾਵੇ। ਆਪਾਂ ਕੜੀ ਦੇ ਬੈਟਰ ਨੂੰ ਲਗਾਤਾਰ ਇੱਕ ਮਿੰਟ ਤੱਕ ਹਿਲਾਉਂਦੇ ਜਾਣਾ ਹੈ ਜਦ ਤੱਕ ਕਿ ਇੱਕ ਉਬਾਲ ਨਾ ਆ ਜਾਵੇ। ਕੜੀ ਨੂੰ ਉਬਾਲ ਆ ਚੁੱਕਾ ਹੈ ਤੇ ਉੱਪਰ ਝੱਗ ਝੱਗ ਵੀ ਬਣ ਚੁੱਕੀ ਹੈ। ਆਪਾਂ ਇਸ ਨੂੰ ਜਦ ਤੱਕ ਹਿਲਾਉਂਦੇ ਰਵਾਂਗੇ ਤੇ ਸਾਰੀ ਝੱਗ ਖਤਮ ਹੋ ਜਾਣੀ ਹੈ। ਇੰਨੇ 'ਚ ਕੜੀ ਸਾਡੀ ਉਬਲ ਰਹੀ ਹੈ ਤੇ ਆਪਾਂ ਪਕੌੜਿਆਂ ਦੇ ਬੈਟਰ ਨੂੰ ਦੇਖ ਲੈਂਦੇ ਹਾਂ। ਪਕੌੜਿਆਂ ਦਾ ਬੈਟਰ ਵੀ ਸਾਡਾ ਫੁੱਲ ਕੇ ਤਿਆਰ ਹੋ ਚੁੱਕਾ ਹੈ, ਇਹ ਫਲੱਫੀ ਬਣ ਚੁੱਕਾ ਹੈ। ਤੇ ਹੁਣ ਆਪਾਂ ਛੋਟੇ ਛੋਟੇ ਇਸ ਦੇ ਪਕੌੜੇ ਬਣਾ ਲੈਂਦੇ ਹਾਂ। ਕੜਾਹੀ ਵਿੱਚ ਤੇਲ ਪੂਰਾ ਗਰਮ ਹੋ ਚੁੱਕਾ ਹੈ ਤੇ ਮੈਂ ਪਕੌੜਿਆਂ ਨੂੰ ਪਾਉਣਾ ਸ਼ੁਰੂ ਕਰ ਦਿੱਤਾ ਹੈ। ਆਪਾਂ ਪਕੌੜੇ ਬਹੁਤ ਛੋਟੇ ਛੋਟੇ ਹੀ ਬਣਾਵਾਂਗੇ। ਛੋਟੇ ਛੋਟੇ ਪਕੌੜੇ ਹੀ ਕੜੀ ਵਿੱਚ ਬਹੁਤ ਵਧੀਆ ਲੱਗਦੇ ਹਨ ਤੇ ਪੂਰੇ ਫਲੱਫੀ ਫਲੱਫੀ ਜਿਹੇ ਬਣ ਰਹੇ ਹਨ। ਤੁਸੀਂ ਇਹਨਾਂ ਦਾ ਕਲਰ ਦੇਖ ਸਕਦੇ ਹੋ ਕਿਵੇਂ ਫੁੱਲੇ ਫੁੱਲੇ ਸਾਡੇ ਪਕੌੜੇ ਤੇ ਗੋਲਡਨ ਬਰਾਊਨ ਬਣ ਚੁੱਕੇ ਹਨ। ਤੇ ਆਪਾਂ ਇਹਨਾਂ ਨੂੰ ਅਲੱਗ ਕਰ ਲੈਂਦੇ ਹਾਂ। ਤੇ ਕੜੀ ਵੀ ਸਾਡੀ ਵੀਹ ਤੋਂ ਪੱਚੀ ਮਿੰਟ ਤੱਕ ਉਬਲ ਚੁੱਕੀ ਹੈ। ਤੇ ਹੁਣ ਆਪਾਂ ਪਕੌੜਿਆਂ ਨੂੰ ਵੀ ਐਡ ਕਰ ਦਿੰਦੇ ਹਾਂ। ਇਹਨਾਂ ਨੂੰ ਵੀ ਆਪਾਂ ਇੱਕ ਦੋ ਉਬਾਲ ਦਿਲਵਾ ਲੈਂਦੇ ਹਾਂ। ਤੇ ਹੁਣ ਆਪਾਂ ਕੜੀ ਨੂੰ ਡਬਲ ਸਵਾਦ ਬਣਾਉਣ ਲਈ ਇੱਕ ਹੋਰ ਤੜਕਾ ਲਗਾਵਾਂਗੇ। ਇੱਥੇ ਮੈਂ ਤੜਕਾ ਪੈਨ ਵਿੱਚ ਥੋੜ੍ਹਾ ਜਿਹਾ ਤੇਲ ਲੈ ਲਿਆ ਹੈ ਤੇ ਉਸ ਦੇ ਵਿੱਚ ਦੋ ਸੁੱਕੀਆਂ ਲਾਲ ਮਿਰਚਾਂ ਐਡ ਕਰ ਰਹੀ ਹਾਂ ਤੇ ਥੋੜ੍ਹੀ ਜਿਹੀ ਹਿੰਗ ਵੀ ਮੈਂ ਐਡ ਕਰ ਦਿੱਤੀ ਹੈ ਤੇ ਅੱਧਾ ਚਮਚ ਜਿੰਨਾ ਮੈਂ ਜੀਰਾ ਵੀ ਐਡ ਕਰ ਰਹੀ ਹਾਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਆਪਾਂ ਇਸ ਨੂੰ ਹਿਲਾ ਲੈਂਦੇ ਹਾਂ। ਤੇ ਇਸ ਤੜਕੇ ਵਿੱਚ ਹੁਣ ਆਪਾਂ ਅੱਧੀ ਚਮਚ ਦੇਗੀ ਮਿਰਚ ਦਾ ਐਡ ਕਰ ਦਿੰਦੇ ਹਾਂ ਤੇ ਇਸੀ ਤੜਕੇ ਨੂੰ ਹੀ ਆਪਾਂ ਹੁਣ ਇਸੀ ਕੜੀ ਦੇ ਉੱਪਰ ਪਾ ਲੈਣਾ ਹੈ। ਇਸ ਤੜਕੇ ਨਾਲ ਸਾਡਾ ਕੜੀ ਦਾ ਸਵਾਦ ਦੁੱਗਣਾ ਹੋ ਜਾਏਗਾ। ਤੇ ਆਪਾਂ ਇਸ ਨੂੰ ਹੁਣ ਹਿਲਾ ਲੈਂਦੇ ਹਾਂ ਤੇ ਥੋੜ੍ਹੀ ਦੇਰ ਲਈ ਆਪਾਂ ਇਸ ਨੂੰ ਢੱਕ ਕੇ ਖੜਾ ਦੇਵਾਂਗੇ ਤਾਂ ਕਿ ਸਾਰੇ ਤੜਕੇ ਦਾ ਫਲੇਵਰ ਕੜੀ ਵਿੱਚ ਚੰਗੀ ਤਰ੍ਹਾਂ ਚਲਾ ਜਾਵੇ। ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਢੱਕ ਦੇਣਾ ਹੈ।
ਥੋੜ੍ਹੀ ਦੇਰ ਬਾਅਦ ਆਪਾਂ ਚੈੱਕ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਾਡੀ ਕੜੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਦੀ ਰੰਗਤ ਵੀ ਦੇਖ ਸਕਦੇ ਹੋ ਤੇ ਟੈਕਸਚਰ ਤੇ ਕੰਸਿਸਟੈਂਸੀ ਵੀ ਦੇਖ ਸਕਦੇ ਹੋ, ਕਿੰਨੀ ਵਧੀਆ ਸਾਡੇ ਪਕੌੜੇ ਵੀ ਬਣ ਕੇ ਤਿਆਰ ਹੋਏ ਹਨ। ਤੇ ਹੁਣ ਸਾਡੀ ਕੜੀ ਸਰਵਿੰਗ ਲਈ ਬਿਲਕੁਲ ਤਿਆਰ ਹੋ ਚੁੱਕੀ ਹੈ। ਜੇਕਰ ਤੁਹਾਨੂੰ ਮੇਰੀ ਰੈਸਿਪੀਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੈਨੂੰ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।